ਸਵਾਗਤ ਹੈ ਜੀ ਤੁਹਾਡਾ ਮੁੜ ਤੋਂ Radio Virsa NZ 107 FM ਦੇ ਉੱਤੇ ਪ੍ਰੋਗਰਾਮ ਪੱਖ ਦੇ ਮਸਲੇ ਵਿੱਚ। 4:10 ਹੋ ਗਏ ਆ ਜੀ। ਅੱਜ ਆਖਰੀ ਘੰਟਾ ਸਾਡਾ 5 ਵਜੇ ਤੱਕ ਅਸੀਂ ਹੈਗੇ ਆ। ਉਧਰ ਭਾਈ ਰਣਜੀਤ ਸਿੰਘ ਹੋਰਾਂ ਦਾ ਜਿਹੜਾ ਲਿੰਡਨ ਦਾ ਦੀਵਾਨ ਆ ਉਹ ਚੱਲ ਰਿਹਾ ਆ,
ਠੀਕ ਹੈ ਜੀ।
ਤੇ ਟਕਸਾਲੀਆਂ ਦੀ ਇੱਕ ਹੋਰ ਵੀਡੀਓ ਆਈ ਆ।
ਹੂੰ।
ਆਪਾਂ ਉਹ ਜਿਹੜੇ ਸੈਕਰਾਮੈਂਟੋ ਦੀਵਾਨ ਹੋਣੇ ਆ ਉਹਦੇ ਸੰਬੰਧ ਵਿੱਚ ਵੀ ਕੋਈ ਗੱਲਬਾਤ ਉਹਨਾਂ ਨੇ ਕੀਤੀ ਆ, ਤੇ ਉਹਨੂੰ ਆਪਾਂ ਦੇਖ ਲਵਾਂਗੇ ਜੇ ਸਮਾਂ ਜਿਹੜਾ ਆ ਉਹ, ਕਿਉਂਕਿ 19, 20, 21 ਦੇ ਸ਼ਾਇਦ ਦੀਵਾਨ ਆ ਮੂਹਰਲੇ ਵੀਕਐਂਡ ਦੇ ਆ, 14 ਤਰੀਕ ਆ ਤੇ ਅਗਲੇ 21 ਤਰੀਕ ਨੂੰ ਐਤਵਾਰ ਆ, ਮਤਲਬ ਮੂਹਰਲੇ ਹਫਤੇ ਇਹ ਸ਼ੁੱਕਰ, ਸ਼ਨੀਚਰ ਤੇ ਐਤਵਾਰ ਦੇ ਆ।
ਠੀਕ ਹੈ। ਠੀਕ ਹੈ। ਰਾਈਟ। ਹੂੰ ਹੂੰ ਜੀ। ਹਾਂਜੀ। ਰਾਈਟ।
ਠੀਕ ਆ, ਤੇ ਉਹਦੇ ਚ ਹਿਲਜੁਲ ਜਿਹੜੀ ਵੀ ਹੁੰਦੀ ਆ ਉਹਨਾਂ ਨੂੰ ਦੇਖ ਕੇ ਤੇ ਆਪਾਂ ਬੁੱਧਵਾਰ ਵੀਰਵਾਰ ਉਹਨਾਂ ਪ੍ਰੋਗਰਾਮਾਂ 'ਚ ਆਪਣਿਆਂ 'ਚ, ਮੈਂ ਵੀ ਦੀਵਾਨ ਕਹਿਣ ਲੱਗਾ ਸੀ ਵੀ ਆਪਣੇ ਬੁੱਧ ਵੀਰਵਾਰ ਵਾਲੇ ਦੀਵਾਨਾਂ ਵਿੱਚ ਵਿਚਾਰ ਲਵਾਂਗੇ ਆਪਾਂ।
ਹੂੰ। ਠੀਕ ਹੈ। ਯਾ। ਠੀਕ। ਰਾਈਟ।
ਠੀਕ ਹੈ ਜੀ, ਤੇ ਬਾਕੀ ਗੱਲਬਾਤ ਜਿਹੜੀ ਆ ਉਹ ਆਪਾਂ ਕਰਦੇ ਹਾਂ। ਵੀਰ ਦਾ ਮੈਸੇਜ ਆਇਆ ਸੀ, ਦੋ ਕਾਲਾਂ ਵੀ ਮਿਸ ਹੋਈਆਂ ਆ, ਉਹ ਆਪਾਂ ਦੇਖ ਲਵਾਂਗੇ ਜੇ ਦੁਬਾਰਾ ਆ ਗਈਆਂ, ਤੇ ਬਾਕੀ ਗੱਲਬਾਤ ਜਿਹੜੀ ਆ ਉਹ ਆਪਾਂ ਕਰਦੇ ਜਾਵਾਂਗੇ ਜੀ।
ਰਾਈਟ। ਠੀਕ। ਰਾਈਟ।
ਠੀਕ ਹੈ ਜੀ। ਤੇ ਇਹ ਜਸਵਿੰਦਰ ਸਿੰਘ ਦੀ ਜਿਹੜੀ ਹੈਗੀ ਆ, ਜਿਹੜੀਆਂ ਮਨੌਤਾਂ ਦੀ ਗੱਲ ਆ ਜੀ, ਸਾਰੀ ਦੀ ਸਾਰੀ ਕਹਾਣੀ ਜਿਹੜੀ ਆ ਨਾ ਉਹ ਤੁਹਾਡੇ ਮੰਨਣ ਦੇ ਉੱਤੇ ਖੜੀ ਆ।
ਰਾਈਟ। ਬਿਲਕੁਲ ਬਿਲਕੁਲ।
ਠੀਕ ਆ, ਹੁਣ ਜਿਹੜਾ ਮੰਨਣਾ ਆ ਤੁਹਾਡਾ ਉਹ ਤੁਹਾਡੇ ਐਟੀਟਿਊਡ ਦੇ ਉੱਤੇ ਖੜਾ ਆ ਵੀ ਤੁਸੀਂ ਕਿੱਦਾਂ ਉਸ ਘਟਨਾ ਨੂੰ, ਦੁਨੀਆ ਨੂੰ, ਸੰਸਾਰ ਨੂੰ, ਸਮਾਜ ਨੂੰ, ਇਤਿਹਾਸ ਨੂੰ ਕਿੱਦਾਂ ਦੇਖਦੇ, ਕਿੰਨੇ ਕੁ ਹੌਸਲੇ ਵਾਲੇ ਆ ਤੁਸੀਂ।
ਹੂੰ। ਰਾਈਟ। ਰਾਈਟ। ਹੂੰ ਹੂੰ। ਠੀਕ ਹੈ।
ਠੀਕ ਆ, ਆਪਸ ਵਿੱਚ ਹੀ ਦੋਏ ਚੀਜ਼ਾਂ ਓਤ-ਪੋਤ ਆ, ਜਿਹਦੇ ਕਰਕੇ ਇਹ ਸਾਰਾ ਕੁਝ ਜਿਹੜਾ ਉਲਝਿਆ ਹੋਇਆ ਆ।
ਹੂੰ। ਰਾਈਟ।
ਠੀਕ ਹੈ, ਸਾਡੇ ਨਾਲ ਦੋਹਾਂ ਲਾਈਨਾਂ ਤੇ ਸਰੋਤੇ ਆ ਜੀ। 0107 ਦੇ ਉੱਤੇ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ, ਸਰੋਤੇ ਸੁਣ ਰਹੇ ਤੁਹਾਨੂੰ।
ਭਾਜੀ ਤਨਾ ਬੋਲਦਾ ਤੇ ਮੁਬਾਰਕਾਂ ਤੁਹਾਨੂੰ ਤਾਂ ਪਹਿਲਾਂ ਕੱਲ੍ਹ ਦੇ ਪ੍ਰੋਗਰਾਮ ਦੀਆਂ,
thank you ਜੀ, thank you.
ਬੜਾ ਵਧੀਆ ਲੱਗਿਆ ਤੇ ਬੜਾ ਵਧੀਆ ਹੋ ਗਿਆ ਪ੍ਰੋਗਰਾਮ।
ਹਾਂਜੀ, ਕੋਈ ਨਹੀਂ, ਜਿੱਦਾਂ ਦਾ।
ਤੇ ਭਾਜੀ ਤੁਸੀਂ ਨਾ ਪਿਛਲੇ ਮੇਰੇ ਖਿਆਲ 'ਚ ਬੁੱਧਵਾਰ ਮੈਂ ਰਿਪੀਟ ਹੀ ਸੁਣਿਆ ਸੀਗਾ ਤੇ ਤੁਸੀਂ ਨਾ ਇੱਕ Harmindar singh sandhu ਬਾਰੇ ਗੱਲ ਕੀਤੀ ਸੀ ਥੋੜ੍ਹੀ ਜਿਹੀ।
ਹਾਂਜੀ
ਭਾਜੀ ਮੈਂ ਉਹਦੇ ਬਾਰੇ ਅੱਜ ਕੁਝ ਗੱਲ ਕਰਨੀ ਚਾਹੁੰਦਾ।
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਹੋਣਾ ਕਿ ਹਰਮਿੰਦਰ ਸਿੰਘ ਸੰਧੂ ਦਾ ਟਕਸਾਲ ਨੇ ਕਦੇ ਨਾਂ ਨਹੀਂ ਲਿਆ ਅੱਜ ਤੱਕ। ਕਿਸੇ ਨੇ ਸੁਣਿਆ ਹੋਵੇ ਤਾਂ ਕਾਲ ਕਰਕੇ ਦੱਸ ਦਿਓ।
ਹਾਂਜੀ, ਬੇਨਤੀ ਹੈ ਜੀ ਸਰੋਤਿਆਂ ਨੂੰ, ਜੇ ਲੱਗਾ ਪਈ ਟਕਸਾਲ ਉਹਦੇ ਹੱਕ ਵਿੱਚ, ਹਾਂ ਜਦੋਂ ਤੁਸੀਂ ਨਾਂ ਲੈਣ ਦੀ ਗੱਲ ਕਰਦੇ ਆ ਨਾ, ਤੇ ਇਦਾਂ ਉਹਦੇ ਹੱਕ ਵਿੱਚ ਵੀ ਨਹੀਂ ਤੇ ਉਹਦੇ ਇਦਾਂ ਜਾਣੀ ਉਹਦਾ ਭੋਗ ਹੀ ਨਹੀਂ ਪਾਇਆ ਕਿਤੇ।
ਹਾਂਜੀ, ਵਿਰੋਧ, ਬਸ ਬਸ ਵਿਰੋਧ ਵਿੱਚ ਵੀ ਨਾਂ ਨਹੀਂ ਲਿਆ ਕਦੇ।
ਯਾ
ਤੇ ਉਹ ਕਿਉਂ ਨਹੀਂ ਲਿਆ ਤਾਂ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ।
ਹੂੰ।
ਹਰਮਿੰਦਰ ਸਿੰਘ ਸੰਧੂ ਦੀ ਪਹਿਲਾਂ ਮੈਂ ਗੱਲ ਦੱਸਦਾ ਵੀ ਇਹ ਉਹ ਬੰਦਾ ਸੀਗਾ ਜਿਹੜੇ ਨੇ ਫੈਡਰੇਸ਼ਨ ਦਾ ਮੁੱਢ ਬੰਨਿਆ ਸੀਗਾ, ਖੜੀ ਕੀਤਾ ਸੀਗਾ ਫੈਡਰੇਸ਼ਨ ਨੂੰ।
ਯਾ। ਯਾ।
ਇਹ ਉਹ ਬੰਦਾ ਸੀਗਾ ਜਿਹੜਾ ਬਾਬਾ ਜਰਨੈਲ ਸਿੰਘ, ਜਿਹੜੇ ਇਹ ਟਕਸਾਲੀ ਕਹਿੰਦੇ ਆ ਨਾ ਅੱਜ ਕੱਲ ਬਹੁਤ ਰੌਲਾ ਪਏ, ਬਾਬਾ ਜਰਨੈਲ ਸਿੰਘ ਨੇ ਜੇਠ ਮਲਾਨੀ ਨੂੰ ਗੱਲ ਨਹੀਂ ਆਉਣ ਦਿੱਤੀ।
ਯਾ।
ਇਹਨੇ ਫਾਰੂਕ ਅਬਦੁੱਲਾ ਕਿਹੜਾ ਜਿਹੜਾ ਆਇਆ ਸੀਗਾ, ਕਿਹੜਾ ਉਹ ਕਸ਼ਮੀਰ ਦਾ ਕੋਈ ਨਾ ਮੁੱਖ ਮੰਤਰੀ ਵਗੈਰਾ,
ਹਾਂਜੀ ਹਾਂਜੀ, ਫਾਰੂਕ ਅਬਦੁੱਲਾ, ਹਾਂਜੀ।
ਹਾਂ, ਉਹਨੂੰ ਗੱਲ ਨਹੀਂ ਕਰ ਦਿੱਤੀ ਹੈ ਨਾ।
ਹਾਂਜੀ।
ਉਹ ਜੋ ਨੌਲੇਜ ਸੀਗੀ ਸਾਰੀ ਦੀ ਸਾਰੀ ਉਹ ਹਰਮਿੰਦਰ ਸਿੰਘ ਸੰਧੂ ਤੋਂ ਆਉਂਦੀ ਸੀ ਉਹਨਾਂ ਨੂੰ।
ਹੂੰ। ਯਾ। ਯਾ।
ਟਕਸਾਲੀ ਕੋਈ ਇੱਕ ਵੀ ਬੰਦਾ ਦੱਸ ਦੇਵੇ ਵੀ ਜੇ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਹਰਮਿੰਦਰ ਸਿੰਘ ਸੰਧੂ ਦੇ ਖਿਲਾਫ ਇੱਕ ਵੀ ਲਫ਼ਜ਼ ਬੋਲਿਆ ਹੋਵੇ ਕਿਤੇ, ਕੋਈ ਕੈਸਟ ਦਿਖਾ ਦੇਵੇ।
ਹੂੰ।
ਉਹਦਾ ਜਿਹੜਾ ਵਿਆਹ ਹੋਇਆ ਸੀਗਾ ਨਾ,
ਹਾਂਜੀ।
ਉਹ ਪਰਮਜੀਤ ਕੌਰ ਨਾਲ ਵਿਆਹ ਸੀਗਾ।
ਹਾਂਜੀ।
ਉਹ ਵਿਆਹ ਵੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਆਪਣੇ ਹੱਥੀਂ ਕਰਵਾਇਆ ਸੀ।
ਯਾ।
ਤੇ ਜਿਹੜੀ ਉਹਦੀ ਘਰਵਾਲੀ ਪਰਮਜੀਤ ਕੌਰ ਆ, ਉਹ 84 ਚ ਉੱਥੇ ਮਾਰੀ ਗਈ ਸੀਗੀ, ਉਹਨੂੰ ਆਪ ਮਰਨਾ ਮਨਜ਼ੂਰ ਕੀਤਾ ਔਰ ਉਹ 3 ਮਹੀਨੇ ਦੀ ਪ੍ਰੈਗਨੈਂਟ ਸੀ ਉਦੋਂ।
ਠੀਕ ਹੈ ਜੀ।
ਤੇ ਇਹਨੂੰ ਹੱਥ ਖੜਾ ਕਰਕੇ ਨਹੀਂ ਆਇਆ ਸੀਗਾ, ਬਲਕਿ ਇਹ ਫੜਿਆ ਗਿਆ ਸੀਗਾ ਹਰਮਿੰਦਰ ਸਿੰਘ ਸੰਧੂ ਨਾ।
ਹੂੰ।
ਇਹਦੇ ਤੇ ਕੋਈ ਵੀ ਮਤਲਬ ਇਦਾਂ ਦਾ ਕੋਈ ਪਰਚਾ ਨਹੀਂ ਸੀਗਾ, ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ ਹੀ ਨਹੀਂ ਸੀਗਾ।
ਯਾ। ਯਾ।
ਪੜਿਆ ਬਹੁਤ ਲਿਖਿਆ ਬੰਦਾ ਸੀਗਾ ਤੇ ਬਹੁਤ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਭਾਜੀ, ਜੇ ਨਾ 84 ਦੇ ਵਿੱਚ 70 ਤੋਂ 84 ਤੱਕ ਜੇ ਕੋਈ ਡੈਮੋਕ੍ਰੇਸੀ ਦੇ ਵਿੱਚ ਵੱਖਰੀ ਸਟੇਟ ਦੀ ਗੱਲ ਕਰਨੇ ਦੀ ਸਮਰੱਥਾ ਰੱਖਦਾ ਸੀਗਾ, ਇੱਕੋ ਹੀ ਬੰਦਾ ਸੀਗਾ ਮੇਰੀ ਨਜ਼ਰ 'ਚ ਨਹੀਂ, ਬਹੁਤਿਆਂ ਦੀ ਨਜ਼ਰ, ਉਹ ਸੀਗਾ ਹਰਮਿੰਦਰ ਸਿੰਘ ਸੰਧੂ।
ਹੂੰ। ਯਾ। ਯਾ।
ਉਹ ਮਤਲਬ ਜਿੰਨਾ ਉਹ ਨੌਲੇਜਵਾਨ ਸੀਗਾ ਨਾ ਇਹਨਾਂ 'ਚ, ਤੁਹਾਨੂੰ ਕੀ ਲੱਗਦਾ ਭਾਜੀ, ਤੁਹਾਨੂੰ ਕੀ ਲੱਗਦਾ ਬਈ ਇਹਨਾਂ ਟਕਸਾਲੀ ਜਿਹੜੇ ਆਹ ਆ, ਜਿਹੜੇ ਅੱਜ ਜਿਹੜੇ ਆ ਠਾਕਰ ਸਿੰਘ ਵਰਗੇ ਆ ਗੱਲਾਂ ਮਾਰਦੇ, ਇਹ ਕੋਈ ਹੈ ਟੇਬਲ ਤੇ ਬਹਿ ਕੇ ਗੱਲ ਕਰਨ ਵਾਲਾ ਲੱਗਦਾ ਇਹਨਾਂ 'ਚ ਤੁਹਾਨੂੰ?
ਨਾ ਜੀ ਹਾਂ, ਇਹ ਤਾਂ ਕੜੀ ਘੋਲਣਗੇ ਇਹ ਤਾਂ।
ਠਾਕਰ ਸਿੰਘ ਬਾਰੇ ਜਿਹੜਾ ਠਾਕਰ ਸਿੰਘ ਦਾ 21 ਸਾਲ ਝੂਠ ਬੋਲ ਗਿਆ, ਉਹ ਲੱਗਦਾ ਤੁਹਾਨੂੰ ਕਿਤੇ ਗੱਲ ਕਰ ਲੈਂਦਾ?
ਨਾ ਨਾ ਨਾ।
ਹੁਣ ਸਵਾਲ ਵੀ ਉਹਨੂੰ ਮਾਰਿਆ ਕਿਉਂ ਆ ਨਾ?
ਯਾ।
ਮਾਰਨੇ ਵਾਲੇ ਹੈਗੇ ਆ ਪਰਮਜੀਤ ਸਿੰਘ ਪੰਜਵਾੜ ਤੇ ਮਰਵਾਣੇ ਵਾਲੀ ਸਿੱਧੀ ਸਿੱਧੀ ਟਕਸਾਲ ਆ।
ਯਾ।
ਤੇ ਜਿਹੜੇ ਅੱਜ ਲੀਡਰ ਹੈ ਨਾ ਆਪਣੇ ਬਾਦਲ ਦੇ ਨਾਲ ਤੁਰੇ ਫਿਰਦੇ, ਖਾਸ ਕਰਕੇ ਅਮਰੀਕ ਸਿੰਘ ਦਾ ਭਰਾ ਉਹਦਾ ਪੂਰੇ ਦਾ ਪੂਰਾ ਹੱਥ ਆ ਉਹਦੇ ਵਿੱਚ।
ਮਨਜੀਤ ਸਿੰਘ। ਯਾ। ਹੂੰ।
ਤੇ ਹੁਣ ਦੇਖੋ ਇਹਨਾਂ ਲੋਕਾਂ ਨੇ, ਟਕਸਾਲ ਨੇ ਜਿਹੜੇ ਜਨਾਨੀਆਂ ਖਾਤਰ ਵੀ ਬੰਦੇ ਮਰੇ ਨਾ, ਉਹਨਾਂ ਨੂੰ ਵੀ ਸ਼ਹੀਦ ਬਣਾ ਕੇ ਪੇਸ਼ ਕਰਤਾ ਨਹੀਂ।
ਆ।
ਤੁਹਾਡੇ ਸਾਹਮਣੇ ਪਿਛਲੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਗੱਲਾਂ ਹੋ ਚੁੱਕੀਆਂ ਨਾ, ਸੁਖਮਿੰਦਰ ਸਿੰਘ ਬਹੁਤ ਕੁਝ ਦੱਸ ਗਿਆ।
ਯਾ। ਯਾ।
ਤੇ ਹਰਮਿੰਦਰ ਸਿੰਘ ਸੰਧੂ ਦਾ ਭੋਗ ਭਾਜੀ ਮੇਰਾ ਜਿਹੜਾ ਦਿਮਾਗ ਦੇਖੋ, ਹੋਰ ਮੈਂ ਤੁਹਾਨੂੰ ਦੱਸਾਂ, ਜਿਹੜੀ ਖਾਲ ਜਦੋਂ ਨਾ ਉਹ ਜੇਲ੍ਹ ਚੋਂ, ਹੁਣ ਦੇਖੋ ਜਿਹੜੇ ਤਾਂ ਕਹਿੰਦੇ ਕਹਾਉਂਦੇ ਕਿ ਅਸੀਂ ਭਿੰਡਰਾਂ ਵਾਲਾ ਅੱਖੀ ਮਰਦਾ ਦੇਖਿਆ, ਗੋਲੀ ਵੱਜਦੀ ਦੇਖੀ, ਜਿਹੜੇ ਕਹਿੰਦੇ ਅਸੀਂ ਨਾਲ ਰਹੇ, ਉਹ ਯਾਰ 6-6 ਮਹੀਨੇ ਬਾਅਦ ਪੁਲਿਸ ਨੇ ਛੱਡਤੇ।
ਯਾ। ਹੂੰ।
ਹਰਮਿੰਦਰ ਸਿੰਘ ਸੰਧੂ ਨੇ ਕਦੇ ਕਿਸੇ ਤੇ ਗੋਲੀ ਨਹੀਂ ਚਲਾਈ, ਉਹਨੂੰ 84 ਤੋਂ ਲੈ ਕੇ 90 ਤੱਕ 6 ਸਾਲ ਅੰਦਰ ਰੱਖਿਆ।
6 ਸਾਲ ਯਾ।
ਕਿਸ ਗਦਾਰੀ? ਇਹ ਕਹਿੰਦੇ ਗਦਾਰ ਸੀਗਾ। ਇੱਕੋ ਹੀ ਗੱਲ, ਇਹ ਇੱਕ ਜੇ ਕੋਈ ਪੁੱਛੇ ਸਿਰਫ ਇਹ ਇੰਨਾ ਜਵਾਬ ਦਿੰਦੇ ਆ, ਮੇਰੇ ਨਾਲ ਵੀ ਗੱਲਾਂ ਹੋਈਆਂ, ਅਖੇ ਜੀ ਗਦਾਰੀ, ਕੀ ਗਦਾਰੀ ਕੀਤੀ ਆ ਹਾਲੇ ਤੱਕ ਨਹੀਂ ਇਹਨੇ ਕਿਸੇ ਨੇ ਦੱਸਿਆ।
ਹੂੰ। ਨਹੀਂ ਨਹੀਂ, ਜੇ ਫੇ ਉਹ ਟਕਸਾਲ ਦਾ ਜਾਂ ਸਿੱਖ ਕੌਮ ਦਾ ਗੱਦਾਰ ਸੀ, ਫਿਰ ਸਰਕਾਰ ਜਿਹੜੇ ਤਾਂ ਕੌਮ ਦੇ ਵਫਾਦਾਰ ਆ, ਭਿੰਡਰਾਂ ਵਾਲੇ ਦਾ ਭਤੀਜਾ ਜਸਵੀਰ ਸਿੰਘ, ਉਹਨੂੰ ਤਾਂ ਸਾਲ ਬਾਅਦ ਛੱਡਦੇ ਆ ਉਹ, ਤੇ ਜਿਹੜਾ ਸਿੱਖ ਕੌਮ ਦਾ ਗੱਦਾਰ ਆ ਉਹਨੂੰ 6 ਸਾਲ ਜੇਲ੍ਹ 'ਚ ਰੱਖਦੇ ਆ।
ਹਾਂ, ਉਹਨੂੰ 6 ਸਾਲ ਜੇਲ੍ਹ 'ਚ ਰੱਖਦੇ ਹਨਾ, ਤੇ ਉਹਨੂੰ 6 ਸਾਲ ਬਾਅਦ ਆ ਕੇ ਜਦੋਂ ਉਹਦਾ ਰਿਸ਼ਤਾ ਮੇਰੇ ਜਿੱਥੇ ਤੱਕ ਮੈਂ ਕਾਫੀ 90% ਸ਼ੋਰ ਆ ਕਿ ਉਹਦਾ ਰਿਸ਼ਤਾ ਫਿਰ ਉਹਦੀ ਛੋਟੀ ਸਾਲੀ ਦੇ ਨਾਲ ਨਾ ਕਰ ਦਿੱਤਾ ਸੀਗਾ, ਸ਼ਾਇਦ ਵਿਆਹ ਹੋ ਗਿਆ ਸੀਗਾ ਜਾਂ ਹੋਣਾ ਸੀਗਾ।
ਤੇ ਹਾਂਜੀ।
ਉਹਨੇ ਉਹ ਚਲੋ ਉਹਨੂੰ ਵਿੱਚ ਮਾਰਦਾ ਜਾਣੀ ਕਿ ਸਾਲੀ ਤੋਂ ਬਚ ਕੇ, ਪਰ ਉਹ ਪਰਿਵਾਰ ਤੇ ਕੀ ਬੀਤੀ ਉਹ ਤਾਂ ਉਹੀ ਜਾਣਦਾ ਹੈ ਨਾ।
ਯਾ।
ਸਵਾਲ ਇਹ ਪੈਦਾ ਹੁੰਦਾ ਕਿ ਉਹਨੂੰ 6 ਸਾਲ ਬਾਅਦ ਆਂਦੇ ਨੂੰ ਮਾਰਿਆ ਕਾਹਤੇ? ਭਾਜੀ ਸੱਚ ਇਹ ਆ ਕਿ ਜਿਹੜੀਆਂ 84 ਦੇ ਵਿੱਚ ਨਾ ਉੱਥੇ ਗੁੰਡਾਗਰਦੀਆਂ ਹੋਈਆਂ, ਉਹਦਾ ਚਸ਼ਮਦੀਦ ਗਵਾਹ ਉਹ ਸੀਗਾ।
ਹੂੰ। ਹਾਂਜੀ।
ਇਹਨਾਂ ਨੂੰ ਫਿਕਰ ਸੀਗਾ ਵੀ ਜੇ ਕਿਤੇ ਉਹ ਮੂੰਹ ਖੋਲ ਦਿੱਤਾ ਹੁਣ ਤੇ ਸਾਡਾ ਬਣੂਗਾ।
ਹੂੰ। ਯਾ। ਹੂੰ।
ਜਿਹੜੀਆਂ ਫਿਰੌਤੀਆਂ ਉੱਥੇ ਹੋਈਆਂ, ਜਿਹੜੇ ਨਜਾਇਜ਼ ਕਤਲ ਹੋਏ, ਜਿਹੜੇ ਬੇਸਮੈਂਟ ਦੇ ਵਿੱਚ ਕਤਲ ਹੋਏ, ਔਰ ਜਿਹੜੇ ਬਾਹਰ ਬੱਸਾਂ ਚੋਂ ਕੱਢ ਕੇ ਉਹਦਾ ਚਸ਼ਮਦੀਦ ਗਵਾਹ ਸੀਗਾ ਬੰਦਾ ਉਹ, ਉਹਦੇ ਅੱਖਾਂ ਦੇ ਸਾਹਮਣੇ ਸਾਰਾ ਵਰਤਿਆ ਸੀ।
ਹੂੰ। ਯਾ।
ਔਰ ਫਿਰ ਟਕਸਾਲ ਦਾ ਦੁੱਖ ਇਹ ਵੀ ਹੈ ਨਾ ਕਿ ਉਹ ਚੋਲਾ ਨਹੀਂ ਸੀ ਪਾਉਂਦਾ, ਉਹ ਕਛਹਿਰਾ ਨਹੀਂ ਸੀ ਪਾਉਂਦਾ, ਉਹ ਇੱਕ ਪੜ੍ਹਿਆ ਲਿਖਿਆ ਪੱਗ ਬੰਨ੍ਹ ਕੇ ਰੱਖਦਾ ਸੀ, ਸਿੱਖ ਸੀ।
ਹੂੰ। ਯਾ।
ਤੇ ਮੈਂ ਇਹ ਅੱਜ ਜਿਹੜਾ ਮੇਰਾ ਗੱਲ ਕਰਨ ਦਾ, ਜਿਹੜੀ ਨਾ ਭਾਜੀ ਖਾਲਸਾ ਪੰਚਾਇਤ ਨਹੀਂ ਹੈਗੀ, ਜਿਹਦਾ ਹਰਜਿੰਦਰ ਸਿੰਘ ਇਸ ਵੇਲੇ ਮੇਰੇ ਖਿਆਲ ਮੁਖੀ ਉਹੀ ਹੈ ਨਾ,
ਹਾਂਜੀ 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 ਹਾਂਜੀ। ਹਾਂ, ਦੋ ਦੋ ਬਣੀਆਂ ਆ, ਇੱਕ ਚੰਨੀ ਵਾਲੀ ਬਣ ਗਈ ਉਹ, ਇੱਕ ਇਹਨਾਂ ਵਾਲੀ ਬਣ ਗਈ ਉਹ।
ਉਹ ਖਾਲਸਾ ਪੰਚਾਇਤ ਜਦੋਂ ਉਹ ਜੇਲ੍ਹ ਚੋਂ ਆਇਆ ਉਹਨਾਂ ਸ਼ੁਰੂ ਕੀਤੀ ਸੀ ਆ ਕੇ। ਉਹ ਕਹਿੰਦਾ ਸੀਗਾ ਹਥਿਆਰਾਂ ਨਾਲ ਨਹੀਂ ਲੜਨਾ ਅਸੀਂ, ਹਥਿਆਰਾਂ ਨਾਲ ਇਸ ਡੈਮੋਕ੍ਰੇਸੀ ਜਿੱਦਾਂ ਤੁਸੀਂ ਗੱਲ ਕਰਦੇ ਆ ਤੇ ਹਥਿਆਰਾਂ ਨਾਲ ਲੜਨਾ ਬਿਲਕੁਲ ਦੁਨੀਆ ਦੀਆਂ ਨਜ਼ਰਾਂ 'ਚ ਤੁਸੀਂ ਸਿੱਧੇ ਅੱਤਵਾਦੀ ਬਣਦੇ ਆ, ਗਲਤ ਆ।
ਠੀਕ ਆ। ਹੂੰ। ਯਾ।
ਤੇ ਉਹ ਹੁਣ ਜਦੋਂ ਇਹ ਖਾਲਸਾ ਇਹ ਸਾਰਾ ਕੁਝ ਚਲਾਇਆ ਤਾਂ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਟਕਸਾਲ ਨੂੰ ਵੀ ਸਾਡੀਆਂ ਹੁਣ ਅਗਲਾ ਲੀਡਰ ਹੈ ਭਾਜੀ, ਅਗਲਾ ਪੜ੍ਹਿਆ ਵਾ, ਪੜ੍ਹੇ ਲਿਖੇ ਦੇ ਤੌਰ ਤੇ ਉਹਨੂੰ ਕੋਈ ਗੱਲ ਨਹੀਂ ਕਰ ਸਕਦਾ ਉਹਦੇ ਨਾਲ ਕੋਈ ਵੀ।
ਯਾ।
ਉਹਨੂੰ ਜੇਲ੍ਹ 'ਚ ਵੀ ਤਾਂ ਹੀ ਰੱਖਿਆ ਕਿ ਉਹ ਜੇ ਮੈਨੂੰ ਤਾਂ ਇੱਕ ਮੁੰਡਾ ਕੁਲਵੀਰ ਸਿੰਘ ਆ ਚੰਡੀਗੜ੍ਹ ਤੋਂ, ਉਹ ਬੰਦੇ ਨੇ ਇੱਕ ਬੁੱਕ ਲਿਖੀ ਸੀਗੀ, ਮੈਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਕਿ ਉਹਨਾਂ 6 ਸਾਲ ਵੀ ਅੰਦਰ ਬਹਿ ਕੇ ਵੀ ਪੜ੍ਹਾਈ ਕੀਤੀ ਸੀ ਬੰਦੇ ਨੇ।
ਹੂੰ। ਯਾ।
ਪੂਰੀਆਂ ਡੈਮੋਕ੍ਰੇਸੀ 'ਚ ਕਿਵੇਂ ਤਬਦੀਲੀਆਂ ਆਉਣੀਆਂ, ਕਿੱਦਾਂ ਤੁਸੀਂ ਆਪਣੇ ਨਾਲ ਲੋਕਾਂ ਨੂੰ ਜੋੜ ਸਕਦੇ, ਉਸ ਬੰਦੇ ਨੇ ਅੰਦਰ ਬੈਠ ਕੇ ਸਾਰਾ ਪੜ੍ਹ ਲਿਆ ਸੀਗਾ।
ਹੂੰ।
ਮੈਨੂੰ ਅਫਸੋਸ ਇਸ ਗੱਲ ਤੇ ਆਉਂਦਾ ਹੈ ਕਿ ਜਿਹੜੇ ਬਾਹਰ ਬੈਠੇ ਲੋਕ ਆ, ਜਿਹੜੇ ਰਜਿੰਦਰ ਸਿੰਘ ਖਾਲਸਾ ਪੰਚਾਇਤ ਵਰਗੇ, ਉਹ ਉਸ ਵੇਲੇ ਚਲੋ 90 92 ਚ ਤਾਂ ਇਹਨਾਂ ਦਾ ਡੰਡੇ ਤੋਂ ਡਰਦੇ ਸੀਗੇ, ਅੱਜ ਉਹਨਾਂ ਨੂੰ ਕੀ ਡਰ ਆ ਕਿ ਅੱਜ ਆਪਣੇ ਲੀਡਰ ਲਈ ਵੀ ਨਹੀਂ ਬੋਲ ਸਕਦੇ ਸੱਚ, ਵੀ ਉਹਨੂੰ ਗਲਤ ਮਰ ਪਾਇਆ।
ਹਾਂ। ਹਾਂਜੀ। ਜਾਣੀ ਇੱਕ ਅੱਖਰ ਨਹੀਂ। ਮੈਂ ਆ ਤੁਹਾਡੇ ਕੋਲੋਂ ਸੁਣ ਕੇ ਹੈਰਾਨੀ ਹੁੰਦੀ ਆ ਭਈ ਉਹ ਜਿਹੜੀ ਇਹ ਪੰਚਾਇਤ ਆ, ਇਹ ਉਹਦੀ ਦੇਣ ਆ ਵੀ ਬੰਦੇ ਇੱਕ ਅੱਖਰ ਨਹੀਂ ਕਦੇ ਬੋਲੇ।
ਕੋਈ ਤਾਂ ਯਾਰ ਭਾਜੀ ਉਹਨੂੰ ਪਿਆਰ ਕਰਨ ਵਾਲੇ ਬਹੁਤ ਹੈ। ਮੈਂ ਖੁਦ ਉਸ ਉੱਤੇ ਰੋਇਆ ਸੀਗਾ ਜਿੱਦਣ ਉਦੋਂ ਮਾਰਿਆ ਨਾ, ਕਿਉਂਕਿ ਉਹ ਇੱਕ ਥੰਮ ਸੀਗਾ। ਜੇ ਕੋਈ ਗੱਲ ਕਰਨਾ, ਕੋਈ ਤਾਂ ਬੰਦਾ ਸੀਗਾ ਗੱਲ ਕਰਨ ਵਾਲਾ 84 ਦੇ ਵਿੱਚ ਜਿਹੜਾ ਨਹੀਂ ਆਪ ਮਾਰ।
ਹੂੰ ਜਾਂ
ਤੇ ਜਿਹੜਾ ਨਾ ਆ ਟਕਸਾਲੀ ਕਹਿੰਦੇ ਸੀ ਨਾ, ਪਿੱਛੇ ਜੇ ਇੱਕ ਪੋਸਟਰ ਆਇਆ ਸੀਗਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਅਖਬਾਰ 'ਚ, ਇੱਕ ਬਡਾਲਾ ਕੁਲਦੀਪ ਸਿੰਘ ਬਡਾਲੇ ਨਾਂ ਦਾ ਬੰਦਾ ਹੈ ਨਾ, ਉਹਨੇ ਅਖਬਾਰ ਦਿੱਤਾ ਸੀਗਾ ਕਿ ਢੱਡਰੀਆਂ ਵਾਲੇ ਨੇ ਆਪਣਾ ਸਾਥੀ ਆਪ ਮਾਰਿਆ।
ਹੂੰ ਇਹ ਕੁਲਦੀਪ ਸਿੰਘ ਬਡਾਲਾ ਜਿਹੜਾ ਇਹ ਬਾਦਲਾਂ ਦਾ ਲੀਡਰ ਸੀਗਾ, ਉਹੀ ਆ?
ਨਹੀਂ ਨਹੀਂ ਹੋ ਰਿਹਾ, ਇਹ ਟਕਸਾਲੀ ਹੈ ਕੋਈ।
ਅੱਛਾ, ਉਹ ਠੀਕ ਆ।
ਅੱਛਾ ਭਾਜੀ, ਉਹ ਨਾ ਇਹ ਬੰਦਾ ਹੁਣ ਇਹਨਾਂ ਨੂੰ ਆਪਣੇ ਤਜਰਬੇ ਆ, ਇਹਨਾਂ ਨੂੰ ਪਤਾ ਵੀ ਬੰਦੇ ਕਿੱਦਾਂ ਮਾਰੀ ਦੇ ਆਪਣੇ, ਫਿਰ ਇਹਨਾਂ ਨੂੰ ਸਾਰੇ ਇਦਾਂ ਦੇ ਲੱਗਦੇ ਆ।
ਹੂੰ
ਗੁਰਿੰਦਰ ਸਿੰਘ ਭੋਲਾ ਸੀਗਾ ਨਾਲ, ਸੰਤ ਜਰਨੈਲ ਸਿੰਘ ਦੇ ਨਾਲ ਉਹ ਆਮ ਸੀਗਾ, ਮੇਨ ਉਹਨਾਂ ਦਾ ਬੰਦਾ।
ਜਾਂ
ਉਸ ਵੇਲੇ 84 ਵੇਲੇ ਉੱਥੇ ਹੈ ਨਾ, ਦਿੱਲੀ ਸੀਗਾ, ਉਹ ਬਚ ਗਿਆ ਸੀਗਾ।
ਹੂੰ
ਹੁਣ ਉਹਨੂੰ ਵੀ ਮਾਰਨਾ ਜ਼ਰੂਰੀ ਸੀਗਾ, ਮਾਰਨਾ ਕਿਹਨੂੰ ਸੀਗਾ ਜ਼ਰੂਰੀ? ਇਹਨੀ ਜਿਹਨੇ ਗਲਤ ਕੰਮ ਕੀਤੇ ਉਹ ਸੀਗੇ, ਉਹ ਅਗਵਾ ਸੀਗਾ। ਉਹਨੂੰ ਦਿੱਲੀ ਤੋਂ ਸੱਦ ਕੇ ਮੰਜੇ ਨਾਲ ਬੰਨ ਕੇ ਕਹੀ ਨਾਲ ਉਹਦਾ ਗਲ ਵੱਢਿਆ ਸੀਗਾ। ਜੇ ਨਹੀਂ ਇਹ ਗੱਲ ਪਤਾ ਨਾ ਤਾਂ ਖਾਲਸਾ ਫਤਿਹਨਾਮਾ ਦੇ ਵਿੱਚ ਛਪ ਚੁੱਕੀ ਖਬਰ ਹੈ ਇਹ। ਤੇ ਉਹ ਜਿਹੜਾ ਉਹਦਾ ਨਾਂ ਫਤਿਹਨਾਮਾ ਦਾ ਚਲਾਉਂਦਾ ਹੈ, ਉਹਦਾ ਨਾਂ ਕੀ ਹੈ ਆਪਣੇ, ਬਲਜੀਤ ਸਿੰਘ ਖਾਲਸਾ ਨੂੰ ਪੁੱਛਿਆ ਜਾ ਸਕਦਾ।
ਬਲਜੀਤ ਸਿੰਘ, ਬਲਜੀਤ ਸਿੰਘ।
ਇਹ ਬੰਦੇ ਆ ਜਿਹਨੀ ਆਪਣੇ, ਜਿਹੜਾ ਬੰਦਾ ਅੱਜ ਦੇਖੋ, ਜਿਹੜਾ ਬੰਦਾ 84 ਚ ਤੋਂ ਲੈ ਕੇ 90 92 ਤੱਕ ਮਾਰਿਆ ਹੀ ਨਹੀਂ, ਉਹਨੂੰ ਗੱਦਾਰ ਕਹਿ ਕੇ ਮਾਰਤਾ, ਜਿਹੜਾ ਇਹਨਾਂ ਦੇ ਖਿਲਾਫ ਸੀਗਾ ਮਾੜਾ ਜਿਹਾ ਵੀ।
ਹੂੰ ਆ
ਅੱਜ ਕੀ ਕਰਦੇ ਆ? ਅੱਜ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦਾ ਗੱਦਾਰ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲਦਾ। ਕੰਮ ਉਹੀ ਆ।
ਹੂੰ
ਅੱਜ ਪੈਂਤਰਾ ਚੱਲਿਆ ਕਿਉਂਕਿ ਅੱਜ ਗੋਲੀ ਚੱਲਦੀ ਨਹੀਂ ਹੈਗੀ, ਕਿ ਹੁਣ ਪਤਾ ਲੱਗਾ।
ਜਾਂ
ਤੇ ਹੁਣ ਨਹੀਂ ਤਾਂ ਜੇ ਇਹ ਗੁੰਡੇ ਨਹੀਂ ਹੈਗੇ, ਜੇ ਇਹਨਾਂ ਨੂੰ ਨਹੀਂ ਡਰ, ਤਾਂ ਇੱਥੇ ਅਮਰੀਕਾ ਦੇ ਵਿੱਚ ਇਹ ਕੰਮ ਕਰਨ ਦੀ ਕੀ ਲੋੜ ਸੀ?
ਨਹੀਂ ਨਹੀਂ, ਬਸ ਉਹ ਆਪਣੀ ਦੁਕਾਨਦਾਰੀ ਜਿਹੜੀ ਆ ਬੰਦ ਹੁੰਦੀ ਦੀਂਹਦੀ ਆ, ਤਾਂ ਉਹੀ ਪੈਂਤੜੇ ਲੈ ਰਿਹਾ ਜੋ ਪਹਿਲਾਂ ਤੋਂ ਕਰਦੇ ਆਏ।
ਜਿਹੜਾ ਨਾ ਇੱਕੋ ਹੀ ਸਤੀਸ਼ ਜੈਬਕ ਤੇ ਇੱਕ ਮਾਰਕ ਟੋਲੀ ਜਿਹੜਾ ਹੈ, ਜਿਹਨੇ ਬੁੱਕ ਲਿਖੀ ਹੈ ਸ਼੍ਰੀਮਤੀ ਇੰਦਰਾ ਗਾਂਧੀ ਦੀ ਅੰਤਮ ਲੜਾਈ, ਉਹਦੇ ਵਿੱਚ ਇੱਕ ਤੁਕ ਮਾਤਰ ਇਹਦੀ ਉਹਦੇ ਥੋੜਾ ਜਿਹਾ ਨਾਂ ਨਹੀਂ ਦਿੱਤਾ ਹੈ ਵੀ ਇੱਕ ਨਾਲ ਬੰਦਾ ਰਹਿੰਦਾ ਤਾਂ ਭਈ ਉਹ ਇੰਟੈਲੀਜੈਂਸੀ ਦਾ ਬੰਦਾ ਸੀਗਾ, ਬਾਜ ਨਾਂ ਤੇ ਉਹਦਾ ਨਾਲ ਗੱਲ ਕਰਦਾ ਸੀਗਾ ਨਾ।
ਹਾਂਜੀ। ਹੂੰ
ਇਹਨੇ ਉਹ ਵੀ ਉਹ ਰਮਿੰਦਰ ਸਿੰਘ ਸੰਧੂ ਦਾ ਬਹੁਤ ਨਾਂ ਨਹੀਂ, ਪਰ ਉਹਦੇ ਵਿੱਚ ਜੇ ਹੋਰ ਪੜਿਆ ਜਾਵੇ ਤਾਂ ਉਹ ਤਾਂ ਜੇ ਉਹਨੂੰ ਤੁਸੀਂ ਆਧਾਰ ਬਣਾ ਕੇ ਗੱਲ ਟਕਸਾਲੀ ਕਹੋਗੇ ਨਾ, ਤਾਂ ਉਹਦੇ ਵਿੱਚ ਤਾਂ ਬਾਬਾ ਜਰਨੈਲ ਸਿੰਘ ਲਈ ਖਿਲਾਫ ਭਰੀਆਂ ਪਈਆਂ ਗੱਲਾਂ, ਉਹ ਕਿੱਥੇ ਰੱਖੋ
ਜਾਂ ਬਿਲਕੁਲ ਬਿਲਕੁਲ, ਉਹਨਾਂ ਦੀ ਗੱਲ ਤੇ ਭਰੋਸਾ ਕਿੱਦਾਂ ਕਰ ਸਕਦੇ ਹਾਂ ਅਸੀਂ?
ਤੁਸੀਂ? ਫਿਰ ਉਹ ਹਾਂ ਤੁਸੀਂ ਉਹ ਜਾਂ ਤਾਂ ਫਿਰ ਬਾਕੀ ਵੀ ਮੰਨੋ।
ਜਾਂ
ਤੇ ਮੈਂ ਤਾਂ ਹੁਣ ਇੱਕ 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 ਰਿਕੁਐਸਟ ਕਰਦਾ ਸਾਰੇ ਬਾਹਰ ਬੈਠੇ ਬੰਦਿਆਂ ਨੂੰ, ਇੰਡੀਆ ਬੈਠੇ ਬੰਦਿਆਂ ਨੂੰ, ਤੇ ਭਰਾਵੋ ਇਨੀ ਗੁੰਡਾਗਰਦੀ ਬਹੁਤ ਜ਼ਿਆਦਾ ਕਰ ਲਈ, ਬਹੁਤ ਕੌਮ ਮਰਵਾਤੀ ਆ ਔਰ ਮਾਰਤੀ ਆਪ।
ਹੂੰ
ਜਿਹੜਾ ਬੰਦਾ ਸੱਚਾ ਸੀਗਾ ਇਨੀ ਅੱਗੇ ਨਹੀਂ ਆਣ ਦਿੱਤਾ, ਇਨੀ ਆਪ ਖਤਮ ਕੀਤਾ। ਹੁਣ ਘੱਟੋ ਘੱਟ ਯਾਰ ਉਸ ਮਹਾਨ ਯੋਧੇ, ਮੈਂ ਯੋਧਾ ਮੈਂ ਕਹਿੰਦਾ ਉਹ ਬੰਦਾ ਯੋਧਾ ਸੀਗਾ ਜਿਹੜਾ ਖੜਾ ਕਰ ਗਿਆ 84 ਨੂੰ, ਉਹਦੇ ਲਈ ਤਾਂ ਯਾਰ ਬੋਲਦੇ ਇਹਨਾਂ ਦੀ ਗੁੰਡਾਗਰਦੀ ਨੰਗੀ ਕਰਦੇ ਹੋ ਘੱਟੋ ਘੱਟ।
ਯਾ ਯਾ
ਇਹ ਇਸ ਵੇਲੇ ਵੀ ਹਿੱਕ ਤਾਣ ਕੇ ਫਿਰਦੇ ਆ, ਨਾ ਉਹਦਾ ਉਹਨੂੰ ਸ਼ਹੀਦ ਕਹਿੰਦੇ ਆ, ਨਾ ਉਹਨੂੰ ਕੁਝ ਹੋਰ, ਨਾਂ ਹੀ ਨਹੀਂ ਲੈਂਦੇ।
ਹੂੰ
ਤੇ ਇਹ ਖਾਲਸਾ ਪੰਚਾਇਤ ਵਾਲਿਆਂ ਨੂੰ ਖਾਸ ਕਰਕੇ ਜਿਹੜਾ ਬੰਦਾ ਵੀ ਹਰਮਿੰਦਰ ਸਿੰਘ ਸੰਧੂ ਨੂੰ ਪਿਆਰ ਕਰਦਾ ਹੈ, ਉਹਨੂੰ ਅੱਜ ਲੋੜ ਹੈ ਬੋਲਣ ਦੀ, ਤਾਂ ਕਿ ਹਰਮਿੰਦਰ ਸਿੰਘ ਸੰਧੂ ਵਰਗੇ ਅੱਗੇ ਤੋਂ ਵੀ ਪੈਦਾ ਹੋਣ ਤੇ ਬਚ ਵੀ ਜਾਣ ਇਹਨਾਂ ਗੁੰਡਿਆਂ ਤੋਂ।
ਯਾ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ ਜੀ। ਉਹ ਜਿਹੜਾ ਸਾਡਾ ਨਾ ਇੰਟੈਲੀਜੈਂਟ ਪੱਖ ਆ, ਉਹਨੂੰ ਤਾਂ ਇਦਾਂ ਰੋਲ ਕੇ ਰੱਖਿਆ ਹੀ ਨਹੀਂ, ਗੱਲ ਛੱਡ ਦਿਓ ਤੁਸੀਂ।
ਹਾਂ ਬਿਲਕੁਲ ਭਾਜੀ, ਜੇ ਉਹਨੂੰ ਗੱਦਾਰ ਕਹਿਣਗੇ ਨਾ, ਜੇ ਉਹਨੂੰ ਮੰਨ ਲਓ ਕੋਈ ਬੰਦਾ ਗੱਦਾਰ ਕਹਿੰਦਾ, ਤਾਂ ਇਹਨਾਂ ਦਾ ਬ੍ਰਹਮ ਗਿਆਨੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਖੂਹ ਖਾਤੇ ਪੈਂਦਾ।
ਹਾਂਜੀ। ਬਿਲਕੁਲ। ਉਹ ਇੰਨੇ ਇੰਨੇ ਸਾਲ ਗਦਾਰ ਦੇ ਖਿਲਾਫ ਬੋਲਿਆ ਕਿਉਂ ਨਹੀਂ?
ਕਹੂਗੇ ਵੀ ਇੱਕ ਲਫ਼ਜ਼ ਨਹੀਂ ਆਂਡ ਤੱਕ, ਫਿਰ ਉਹਦੇ ਤੇ ਸਭ ਤੋਂ ਵੱਡਾ ਵਿਸ਼ਵਾਸ ਕਿੱਦਾਂ ਕਰਕੇ ਉੱਤੇ ਕਿ ਇੱਕ ਜੇ ਭਿੰਡਰਾਂ ਵਾਲੇ ਨੂੰ ਕਹਿੰਦੇ ਭਈ ਜਿਹੜਾ ਬੰਦਾ ਇਹ ਆਪ ਉਹਦੇ ਆਪਣੇ ਜੇਠ ਮਲਾਨੀ ਨੂੰ ਗੱਲ ਨਹੀਂ ਆਣ ਦਿੱਤੀ, ਜਿਹੜਾ ਇੰਨਾ ਤੇਜ਼ ਬੰਦਾ ਆ ਉਹਦੇ ਨਾਲ ਕਿੱਦਾਂ ਕੰਮ ਕਰ ਜਾਊਗਾ ਗੱਦਾਰ ਬੰਦਾ?
ਬਸ। ਹੂੰ ਨਹੀਂ, ਨਾਲੇ ਅੱਜ ਦੇ ਸਮੇਂ 'ਚ ਜਦੋਂ ਉਹ ਭਿੰਡਰਾਂ ਵਾਲੇ ਦੇ 84 ਵਾਲੇ ਜੂਨ ਵਾਲੇ ਕਾਂਡ ਤੋਂ 6 ਸਾਲ ਬਾਅਦ ਜਿਹੜਾ ਬੰਦਾ ਜੇਲ੍ਹ 'ਚੋਂ ਛੁੱਟਦਾ, ਉਹਨੂੰ ਕਤਲ ਕਰਨੇ ਵਾਲਾ ਜਿਹੜਾ ਵੀ ਬੰਦਾ ਕਰਾਉਣ ਵਾਲਾ, ਜਿੱਦਾਂ ਵੀ ਕਤਲ ਹੋਇਆ ਆ, ਉਹ ਕੌਣ ਆ ਜਿਹੜਾ ਉਹਨੂੰ ਉਸ ਵੇਲੇ ਗਦਾਰ ਦਾ ਸਰਟੀਫਿਕੇਟ ਦਿੰਦਾ ਆ?
ਹਾਂ ਕੌਣ ਹੈ? ਕਿਸੇ ਨਾਲ ਗੱਲ ਹੋਈ ਹੈ ਜੀ, ਮੈਂ ਦੱਸਦਾ, ਚਲੋ ਮੈਂ ਨਾਂ ਨਹੀਂ ਲਊਂਗਾ, ਮੇਰੀ ਗੱਲ ਕਿ ਜੀ ਲਾਭ ਸਿੰਘ ਜਦੋਂ ਬਾਹਰ ਇਹਨੂੰ ਛੁਡਾਇਆ ਸੀਗਾ ਨਾ ਲਾਭ ਸਿੰਘ ਨੂੰ, ਉਸ ਵੇਲੇ ਉਹ ਅੰਦਰ ਸੀਗਾ। ਅਖੇ ਲਾਭ ਸਿੰਘ ਨੇ ਕਿਹਾ ਆ ਜੀ ਜਦੋਂ ਇਹ ਬੰਦਾ ਬਾਹਰ ਆਵੇ ਇਹ ਗੱਦਾਰ ਹੈ, ਇਹਨੂੰ ਛੱਡਣਾ ਨਹੀਂ।
ਲਾਭ ਸਿੰਘ ਭਿੰਡਰਾਂ ਵਾਲੇ ਦੇ ਵੇਲੇ ਕਿੱਥੇ ਸੀਗਾ?
ਤੁਸੀਂ ਉੱਥੇ ਹੀ ਸੀਗਾ, ਉੱਥੇ ਦਰਬਾਰ ਸਾਹਿਬ ਸੀਗਾ
ਆਹੋ, ਮਤਲਬ ਉਹਦੀ ਇੰਨੀ ਥਾਂ ਥੋੜੋ ਸੀ ਜਿੰਨੀ ਇਹਦੀ ਸੀ। ਲਾਭ ਸਿੰਘ ਨਾਲੋਂ ਤਾਂ ਬਹੁਤ ਨੇੜੇ ਵਾਲੇ ਬੰਦੇ ਸੀਗੇ।
ਬਿਲਕੁਲ। ਉਹਦੇ ਲਾਭ ਸਿੰਘ ਭਾਜੀ, ਲਾਭ ਸਿੰਘ ਨੂੰ ਭਿੰਡਰਾਂ ਵਾਲੇ ਟਾਈਮ ਤੇ ਜਾਣਦਾ ਕੌਣ ਸੀ
ਆਹੋ, ਉਹ ਤਾਂ ਇੱਕ ਸਿਪਾਹੀ ਹੋਣ ਦੇ ਨਾਤੇ ਮਸੀ ਮਸੀ ਟਾਈਮ ਲੈ ਕੇ ਇੱਕ ਅੱਧੀ ਵਾਰ ਕਿਤੇ ਮਿਲਿਆ ਉਹ। ਮਨਜੀਤ ਸਿੰਘ ਹੁਣੀ ਆਪ ਕਿੱਥੇ ਆ?
ਭਾਜੀ? ਜੇ ਤੁਸੀਂ ਨਾ ਉਸ 84 ਦੀ ਪਿਕਚਰ ਚੋਂ ਹਰਮਿੰਦਰ ਸਿੰਘ ਸੰਧੂ ਨੂੰ ਉਠਾ ਦਿਓ, ਪਿੱਛੇ ਕੁਝ ਵੀ ਨਹੀਂ ਬਚਦਾ।
ਯਾ ਯਾ ਯਾ
ਜੇ ਨਾ ਇਮਾਨਦਾਰੀ ਨਾਲ ਸਿੱਖ ਇਕੱਲੇ ਬੈਠ ਕੇ ਕਿਤੇ ਯਾਰ ਮੱਥੇ ਤੇ ਹੱਥ ਮਾਰ ਕੇ ਸੋਚ ਲੈਣ 84 ਬਾਰੇ ਨਾ, ਤਾਂ ਮੈਂ ਕਹਿੰਦਾ ਬਹੁਤ ਨੌਜਵਾਨੀ ਦਾ ਆਪ ਸਮਝ ਵੀ ਭਲਾ ਹੋ ਸਕਦਾ।
ਹੂੰ
ਸਾਨੂੰ ਗੁੰਮਰਾਹ ਸਾਡੇ ਚੰਗੇ ਬੰਦਿਆਂ ਨੂੰ ਉਹਨੇ ਪਰੇ ਕਰ ਦਿੱਤਾ ਤੇ ਗੁੰਡੇ ਉਹ ਜੇ ਲਾਭ ਸਿੰਘ ਨੇ ਕਿਹਾ ਸੀਗਾ ਨਾ ਭਾਜੀ ਮਾਰਨੇ ਨੂੰ, ਤਾਂ ਫਿਰ ਤੁਸੀਂ ਆਪ ਸਮਝ ਲਓ ਵੀ ਕਿਉਂ ਕਿਹਾ ਸੀ।
ਹਾਂਜੀ। ਯਾ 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 ਉਹ ਤਾਂ ਹੁਣ ਜਦੋਂ ਮਨਜੀਤ ਸਿੰਘ ਦਾ ਨਾਂ ਨਾਲ ਜੁੜ ਜਾਂਦਾ ਜੀ, ਫਿਰ ਤਾਂ ਉਦਾਂ ਹੀ ਸਾਫ਼ ਹੋ ਜਾਂਦਾ ਬਸ।
ਪੰਜ ਵਰਨਾ ਉਹਨੂੰ ਮਾਰਿਆ ਤੇ ਇਹਨੇ ਨੇ ਰਲ ਕੇ ਇਹਨੇ ਸਾਰਿਆਂ ਨੇ ਜਾਣੀ ਕਿ ਮਾਰਨਾ ਉਹਦੇ ਕੋਲ ਗੁੱਝੇ ਭੇਤ ਜਿਹੜੇ ਜਿੰਨੇ ਉੱਥੇ ਗਲਤ ਕੰਮ ਹੋਏ ਸੀ ਉਹਦੇ ਸਾਰੇ ਅੱਖਾਂ ਦੇ ਸਾਹਮਣੇ ਸੀਗੇ।
ਹਾਂਜੀ
ਔਰ ਉਹ ਕਦੇ ਵੀ ਹਥਿਆਰਾਂ ਨੂੰ ਉੱਥੇ ਮੈਂ ਦੱਸਿਆ ਸੀਗਾ ਵੀ ਪਹਿਲਾਂ 84 ਵੇਲੇ ਵੀ ਉਹ ਇਸ ਗੱਲ ਦੇ ਨਾਲ ਨਾ ਸੀਗਾ, ਉਹ ਗੱਲ ਕਰਦਾ ਸੀਗਾ ਵੀ ਅਸੀਂ ਡੈਮੋਕ੍ਰੇਸੀ 'ਚ ਰਹਿ ਕੇ ਇਹਨਾਂ ਨਾਲ ਗੱਲ ਕਰਨੀ।
ਹਾਂ, ਨਹੀਂ ਨਹੀਂ, ਉਹ ਤਾਂ ਜੀ ਦੇਖੋ ਟਕਸਾਲ ਦਾ ਮੁਖੀ ਠਾਕਰ ਸਿੰਘ ਜਿਹੜਾ ਉਹਨਾਂ ਦਿਨਾਂ 'ਚ ਝੂਠ ਬੋਲ ਰਿਹਾ ਆ ਵੀ ਭਿੰਡਰਾਂ ਵਾਲਾ ਜਿੰਦਾ ਆ,
ਹਾਂਜੀ
ਤੇ ਮਨਜੀਤ ਸਿੰਘ ਅਮਰੀਕ ਸਿੰਘ ਦਾ ਭਰਾ
ਹਾਂਜੀ,
ਤੇ ਬਾਕੀ ਟਕਸਾਲ ਦੇ ਕਰਿੰਦੇ, ਜੇ ਭਿੰਡਰਾਂ ਵਾਲਾ ਠਾਕਰ ਸਿੰਘ ਦੇ ਕਹਿਣ ਮੁਤਾਬਕ ਜਿੰਦਾ ਆ, ਇਹ ਕੌਣ ਫੈਸਲਾ ਹੁੰਦੇ ਕਰਨੇ ਵਾਲੇ ਪੇ ਗਦਾਰ ਆ ਉਹ?
ਹਾਂ ਹਾਂ, ਉਹਨੂੰ ਕਿੱਦਾਂ ਕਰਦਾ। ਮਤਲਬ ਮੈਂ ਫੇਰ ਇੱਕ ਵਾਰੀ ਸਾਰੀ ਕੌਮ ਨੂੰ ਭਾਜੀ ਮੈਂ ਇਹ ਰਿਕੁਐਸਟ ਕਰਦਾ ਵੀ ਇੱਕ ਵਾਰੀ ਪੁੱਛੋ ਯਾਰ ਉਹਦੇ ਉਸ ਬੰਦੇ ਨੂੰ, ਉਹਦੀ ਬੰਦੇ ਦੀ ਕੁਰਬਾਨੀ ਦੇਖੋ, ਉਹਦੇ ਪਰਿਵਾਰ ਸਹੁਰੇ ਪਰਿਵਾਰ ਦੀ ਇੱਕ ਧੀ ਤਾਂ ਉਹਨੇ ਉੱਥੇ ਗਵਾਈ ਆ, ਇੱਕ ਮੁੜ ਕੇ ਜਿੰਨਾ ਪਿਆ ਉਹ ਫੇਰ ਵਿਧਵਾ ਕਰ, ਉਹ ਕੀ ਚੱਟਣਾ ਹੁਣ ਸਿੱਖ ਧਰਮ ਨੂੰ
ਆਹ ਜਾ ਜਾ
ਕੀ ਕਰਨਾ ਹੁਣ, ਹੈ ਨਾ? ਵੀ ਤੁਸੀਂ ਤੁਹਾਨੂੰ ਉਹਦਾ ਵਿਆਹ ਕਰਾਉਣੇ ਤੇ ਯਕੀਨ ਨਹੀਂ, ਤੁਹਾਨੂੰ ਉਹਦੀ ਇੱਕ ਇੱਕ ਗੱਲ ਉਹ ਨਾਲ ਰਹਿ ਕੇ ਕਰਦਾ ਰਿਹਾ ਉਹ ਤੇ ਯਕੀਨ ਨਹੀਂ। ਭਿੰਡਰਾਂ ਵਾਲੇ ਦਾ ਫਿਰ ਬ੍ਰਹਮ ਗਿਆਨੀ ਕਿੱਧਰ ਕਿੱਧਰ ਜਾਊਗਾ ਜੇ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਮੇਰੇ ਨਾਲ ਗਦਾਰ ਬੰਦਾ ਹੈ।
ਬਸ ਬਸ ਆਹੀ ਐਦਾਂ ਦੇ ਅਨੇਕਾਂ ਸਵਾਲ ਆ ਜੀ ਜਿਹੜੇ ਜਿਹੜੇ ਉੱਠਣੇ ਆ ਔਰ ਇਹਨਾਂ ਨੇ ਆਪ ਲੋਕਾਂ ਦੇ ਮਨਾਂ 'ਚ ਪਾਉਣੇ ਆ।
ਉੱਠਣੇ ਚਾਹੀਦੇ ਭਾਜੀ, ਗੱਲ ਕਰਨੀ ਅੱਜ ਬਣਦਾ, ਅੱਜ ਹਰ ਬੰਦੇ ਦਾ ਲਿਖਣ ਦਾ, ਇਹ ਜੇ ਸੁਣਦੇ ਹੋਣ ਇਹ ਰਣਜਿੰਦਰ ਸਿੰਘ ਖਾਲਸਾ ਪੰਚਾਇਤ ਵਾਲੇ, ਕੁਛ ਵੀ ਲਿਖਣ ਉਹਦੇ ਬਾਰੇ, ਜਾਂ ਉਹਨੂੰ ਗਦਾਰ ਜਾਂ ਉਹਨੂੰ ਸ਼ਹੀਦ, ਕੁਛ ਤਾਂ ਲਿਖਣ ਉਹਦੇ ਬਾਰੇ।
ਜਾ ਜਾ
ਜਿਹੜਾ ਬੰਦਾ ਨਸ਼ਾ ਵੇਚਦਾ ਫੜਿਆ ਉਹ ਸਾਡੇ ਸਿਰ ਤੇ ਸ਼ਹੀਦ ਕਰਕੇ ਬਿਠਾਤਾ ਅੱਜ ਨਹੀਂ।
ਉਹ ਹਰੇਕ ਕੋਈ ਨਸ਼ੇ ਦੀਆਂ ਗੋਲੀਆਂ ਖਾਣੇ ਵਾਲਾ, ਕੋਈ ਆਪਣੀ ਮਰਜ਼ੀ ਦੇ ਨਾਲ ਕੰਮ ਕਰਨੇ ਵਾਲਾ ਲਿਆ ਕੇ ਕੌਮ ਦਾ ਕਿੰਨਾ ਨੁਕਸਾਨ ਕਰਾ ਕੇ ਰੱਖਤਾ।
ਹਾਂ, ਤੇ ਜਿਹੜੇ ਕੁਛ ਕਰ ਗਏ ਆ, ਜਿਹੜੇ ਕੁਛ ਕਰਨ ਦੇ ਸਮਰੱਥ ਸੀਗੇ, ਜਿਹਨੀ ਇੰਨਾ ਕੁਛ ਕਰਤਾ ਉਹਦਾ ਨਾਂ ਤੱਕ ਨਹੀਂ ਲੈਂਦੇ। ਜਿਨ੍ਹਾਂ ਨੂੰ ਚਾਹੀਦਾ, ਜਿਨ੍ਹਾਂ ਦੇ ਦੇਖੋ ਭਾਜੀ ਸਾਡੇ ਰੋਲ ਮਾਡਲ ਹਥਿਆਰਾਂ ਵਾਲੇ ਨਹੀਂ, ਸਾਡੇ ਗਿਆਨਵਾਨ ਹੋਣੇ ਚਾਹੀਦੇ, ਅਕਲਵੰਦ।
ਹੂੰ
ਅਕਲ ਦਾ ਨਾਂ ਮਤਲਬ ਹੈ ਤੁਸੀਂ ਕਹਿ ਸਕਦਾ ਵੀ ਜੇ ਅੱਜ ਮੁੰਡਿਆਂ ਨੂੰ ਦੱਸਣਾ ਤਾਂ ਅਕਲ ਜੋ ਵੀ ਮਿਲਣਾ ਤੁਹਾਨੂੰ ਅੱਜ ਅਕਲ ਨਾਲ ਮਿਲਣਾ, ਅੱਜ ਹਥਿਆਰਾਂ ਨਾਲ ਨਹੀਂ ਮਿਲਣਾ।
ਜਾ ਜਾ
ਤੇ ਏਦਾਂ ਸਮਝਦਾਰ ਬੰਦਿਆਂ ਦੀ ਜਿਹਨੀ ਕੁਛ ਕਰਿਆ, ਜਿਨ੍ਹਾਂ ਨੇ ਡੈਮੋਕ੍ਰੇਸੀ 'ਚ ਰਹਿ ਕੇ ਉਹਨਾਂ ਦੇ ਡਰ ਵੀ ਪਾਇਆ ਪਏ ਬੰਦੇ ਗੱਲ ਕਰਦੇ ਲਾਇਕ ਆ, ਤੇ ਉਹਨਾਂ ਦੇ ਸਰਕਾਰ ਨੂੰ ਵੀ ਪਤਾ ਸੀਗਾ ਵੀ ਇਹਨਾਂ ਨੂੰ ਆਪਾਂ ਜੇ ਰੱਖਿਆ ਤਾਂ ਇਹ ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਜਗਾ ਸਕਦੇ, ਬਦਲ ਸਕਦੇ ਆ। ਉਹਨਾਂ ਬੰਦਿਆਂ ਦਾ ਨਾਂ ਅੱਜ ਮੂਹਰੇ ਆਉਣਾ ਚਾਹੀਦਾ।
ਇੱਕ ਗੱਲ ਹੋਰ ਆ ਜੀ, ਇਹਨਾਂ ਨੂੰ ਬੇਨਤੀ ਆ ਟਕਸਾਲੀਆਂ ਨੂੰ, ਇਹ ਦੱਸਣ ਪਏ ਹਰਮਿੰਦਰ ਸਿੰਘ ਸੰਧੂ ਨੇ ਕਿਹੜੀ ਗਦਾਰੀ ਕੀਤੀ ਸੀ,
ਇਹ ਸਭ ਤੋਂ ਇੰਪੋਰਟੈਂਟ ਗੱਲ ਹੈ ਵੀ ਕਿਉਂ ਉਹਦੇ ਕੱਢਣ, ਭਾਵ ਕੱਢਣ ਉਹਦੀ, ਉਹ ਦੱਸਣ ਕਿਆ ਦੱਬ ਕੇ ਕਿਉਂ ਬੈਠੇ ਅੰਦਰ ਇਹ।
ਕਿਉਂਕਿ ਬਾਦਲਾਂ ਦੇ ਨਾਮ ਤੇ ਇਹਨਾਂ ਦੇ ਵੱਲੋਂ ਲਿਖੀਆਂ ਹੋਈਆਂ ਚਿੱਠੀਆਂ ਜਿਹੜੀਆਂ ਹਿੰਦੁਸਤਾਨ ਦੀ ਸਰਕਾਰ ਨੂੰ ਪਈ ਦਰਬਾਰ ਸਾਹਿਬ ਦੇ ਉੱਤੇ ਸਾਡਾ ਕੋਈ ਕੰਟਰੋਲ ਨਹੀਂ ਰਿਹਾ ਤੇ ਹੁਣ ਭਿੰਡਰਾਂ ਦੀ ਸਫਾਈ ਕਰਨ ਲਈ ਤੁਸੀਂ ਜਲਦੀ ਤੋਂ ਜਲਦੀ ਕੁਝ ਕਰੋ।
ਹਾਂ ਬਿਲਕੁਲ
ਉਹ ਸਾਹਮਣੇ ਆਉਣ ਦੇ ਬਾਵਜੂਦ ਸਾਰੀ ਟਕਸਾਲ ਬਾਦਲਾਂ ਨਾਲ ਯਾਰੀ ਪਾ ਕੇ ਬੈਠੀ ਆ।
ਸਾਰੀ। ਹਾਂ,
ਬਾਦਲ ਦੇ ਵਿੱਚ ਉਹਨਾਂ ਨੂੰ ਕੋਈ ਗਦਾਰੀ ਨਹੀਂ ਦਿਸੀ।
ਜਾਂ
78 ਵਿੱਚ ਜੋ ਕੁਛ ਹੋਇਆ, ਜਿੱਦਾਂ ਇਹ ਕਹਿੰਦੇ ਆ ਵੀ ਕੌਮ ਦਾ ਘਾਣ ਕੀਤਾ ਤੇ ਸਿੰਘ ਸ਼ਹੀਦ ਕੀਤੇ ਆ, ਹਾਲਾਂਕਿ ਘਟਨਾ ਵੱਖਰੀ ਤਰ੍ਹਾਂ ਦੀ ਆ ਉਹ।
ਹਲੇ ਤਾਂ ਹਜੇ ਤੱਕ ਤਾਂ ਉਹ ਵੀ ਨਹੀਂ ਕਿਸੇ ਨੇ ਦੱਸਿਆ ਹਜੇ ਤੱਕ ਤਾਂ ਬਈ ਨਿਰੰਕਾਰੀ ਆ ਜਿਹੜੇ, ਮੈਂ ਕਹਿੰਦਾ ਸੁਖਪ੍ਰੀਤ ਸਿੰਘ ਉਦੋਕੇ ਵਰਗੇ ਜਿਹੜੇ ਉਹ ਤਵੇ ਜਿਹੜੇ ਪਿਛਲੇ 400 ਸਾਲ ਦੀ ਇਹ ਘਟਨਾ ਜਿਹਨਾਂ ਨੂੰ ਪਤਾ ਹੈ ਕੀ ਵਾਪਰਿਆ, ਉਹਨੇ ਵੀ ਨਹੀਂ ਅੱਜ ਤੱਕ ਦੱਸਿਆ ਵੀ ਉਹਨੇ ਗਲਤ ਕੀ ਲਿਖਿਆ।
ਆ
ਮੈਂ ਚੈਲੰਜ ਕਰਦਾ ਭਾਜੀ ਰੇਡੀਓ ਦੇ ਉੱਤੋਂ, ਮੈਂ ਕਹਿੰਦਾ ਵੀ ਇਹ ਘਟਨਾ ਦੱਸਣ ਨਿਰੰਕਾਰੀਆਂ ਨੇ ਸਿੱਖ ਧਰਮ ਦੇ ਖਿਲਾਫ ਗਲਤ ਕੀ ਬੋਲਿਆ।
ਹੂੰ
ਉਹ ਤੋਂ ਵੱਧ ਮੈਂ ਟਕਸਾਲ ਦੇ ਔਰ ਇਹਦੇ ਸੂਰਜ ਪ੍ਰਕਾਸ਼ ਦੇ ਵਿੱਚੋਂ ਮੈਂ ਕੀ ਕੱਢਣੀਆਂ ਸਾਹਮਣੇ ਆ ਯਾਰ, ਪਈਆਂ ਮੋਹਰੇ ਪਈਆਂ ਆ ਸਾਰਾ ਕੁਝ,
ਨਾਲੇ ਜੀ ਸਵਾਲ ਤਾਂ ਇਹ ਆ ਬਹੁਤ ਵੱਡਾ ਸਾਡੇ ਇਹ ਟਕਸਾਲ ਦੇ ਆਗੂਆਂ ਦੇ ਲਈ ਭਈ ਨਿਰੰਕਾਰੀ ਦਿੱਲੀ ਤੋਂ ਆ ਕੇ ਸਮਾਗਮ ਕਰਦੇ ਆ, ਉਹ ਉਹਨਾਂ ਨੂੰ ਰੋਕਣ ਜਾਂਦੇ ਆ, ਪਰ ਰਾਧਾ ਸੁਆਮੀ ਚੌਂਕ ਮਹਿਤੇ ਦੇ ਮੁੱਢ ਬੈਠੇ ਆ, ਉਹਨਾਂ ਬਾਰੇ ਕੋਈ ਐਫਰਟ ਨਹੀਂ ਕਰ ਰਹੇ।
ਉਹਨਾਂ ਨੂੰ ਕਦੇ ਨਹੀਂ ਰੋਕਿਆ। ਉਹੀ ਬਾਣੀ ਉਹ ਪੜ੍ਹਦੇ ਆ, ਉਹੀ ਬਾਣੀ ਪੜ੍ਹ ਕੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਆ, ਉਹੀ ਬਾਣੀ ਜੇ ਪੜ੍ਹਦਾ ਸੀਗਾ ਉਹ ਆਪਣੇ ਆਪ ਨੂੰ ਗੁਰੂ ਕਹਾਉਂਦਾ, ਗੱਲ ਤਾਂ ਸੇਮ ਆ।
ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ ਸੀ ਵੀਰੇ, ਦੇਖੋ 84 ਦੇ ਵਿੱਚ ਜੂਨ ਜਦੋਂ ਵਾਪਰਿਆ ਉਦੋਂ ਬਾਦਲਾਂ ਦੀਆਂ ਚਿੱਠੀਆਂ ਨਸ਼ਰ ਹੋ ਗਈਆਂ।
ਹਾਂਜੀ
78 ਵਿੱਚ ਜਦੋਂ ਨਿਰੰਕਾਰੀ ਕਾਂਡ ਵਾਪਰਿਆ ਉਦੋਂ ਬਾਦਲ ਮੁੱਖ ਮੰਤਰੀ ਆ।
ਬਿਲਕੁਲ,
ਉਹ ਦੋਹਾਂ ਗੱਲਾਂ ਕਰਕੇ ਬਾਦਲ 'ਚ ਇਹਨਾਂ ਨੂੰ ਕੋਈ ਗਦਾਰੀ ਨਹੀਂ ਦਿਸੀ।
ਹਾਂਜੀ
ਜੇ ਦੀਦੀ ਆ ਤਾਂ ਬਾਦਲ ਦੇ ਪੈਰਾਂ 'ਚ ਬੈਠਣ ਵਾਲੇ ਧੁੰਮੇ 'ਚ ਕੋਈ ਗਦਾਰੀ ਨਹੀਂ ਦਿਸੀ।
ਹਾਂ
Harmindar singh sandhu 'ਚ ਦਿਸੀ ਆ, ਪਰ ਉਹ ਦੱਸ ਨਹੀਂ ਰਹੇ ਵੀ ਕਿਹੜੀ ਆ।
ਬਿਲਕੁਲ, ਉਹ ਦੱਸ ਨਹੀਂ ਰਹੇ ਕਿਸੇ, ਸਹੀ ਆ।
ਠੀਕ ਹੈ, ਉਹ ਕੱਲ ਵੀ ਅਸੀਂ ਗੱਲ ਕੀਤੀ ਸੀ ਭਈ ਹਰਚੰਦ ਸਿੰਘ ਲੌਂਗੋਵਾਲ ਦੀ ਗਦਾਰੀ ਤਾਂ ਦਿਸ ਪਈ ਇਹਨਾਂ ਨੂੰ, ਤੇ ਉਹ ਰਜੀਵ ਨਾਲ ਬੈਠ ਕੇ ਉਹਨੂੰ ਸਮਝੌਤਾ ਕਰ ਲਿਆ।
ਹੂੰ ਹੂੰ ਹਾਂਜੀ,
ਧੁੰਮਾ ਜਿਹੜਾ ਬਾਦਲਾਂ ਦੇ ਨਾਲ ਬੈਠਾ ਉਹ ਨਹੀਂ ਦੀਦਾ ਇਹਨਾਂ ਨੂੰ।
ਉਹ ਨਹੀਂ ਦੀਦਾ ਬਾਦਲਾਂ ਦੇ। ਹੁਣ ਜਦੋਂ ਨਾ ਭਾਜੀ ਨਿਰੰਕਾਰੀਆਂ ਦੇ ਜਦੋਂ ਉਹ 78 ਬੰਦੇ 13 ਬੰਦੇ ਮਾਰੇ ਗਏ ਨਾ ਉੱਥੇ, ਉਹਨੂੰ ਕੱਢਣ ਵਾਲਾ ਕੌਣ ਹੈ ਉੱਥੋਂ? ਉਹ ਇਹਨਾਂ ਨੂੰ ਸਾਰਾ ਪਤਾ ਆ ਉਹਦਾ ਵੀ ਬਾਦਲ ਆ।
ਬਾਤ ਯਾ
ਤੇ ਇੱਕ ਮਹੀਨੇ ਦੇ ਵਿੱਚ ਕੇਸ ਦੇ ਵਿੱਚੋਂ ਜੇ ਖਾਰਜ ਹੋਵੇ ਤਾਂ ਦੂਜੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਫਾਈਲ ਲਾਣੀ ਹੁੰਦੀ ਹੈ ਦੂਜੇ ਥਾਂ।
ਹਾਂ, ਉਹ ਕਮਲ ਨੇ ਕਹਾਣੀ ਬੜੇ ਡਿਟੇਲ ਨਾਲ ਲਿਖੀ ਹੈ ਜੀ ਉਹ ਤਾਂ ਇਹਦੀ।
ਫਿਰ ਵੀ ਨਹੀਂ ਸ਼ਰਮ ਆਉਂਦੀ, ਫਿਰ ਵੀ ਇਹ ਉਹਦੇ ਪੈਰਾਂ 'ਚ ਬੈਠ ਕੇ ਵੀ ਗਦਾਰ ਨਹੀਂ ਹੈਗੇ। ਇੱਕ ਬੰਦਾ ਕੌਮ ਲਈ ਆਪਣੀ 6 ਸਾਲ ਪਹਿਲੀ 4 ਸਾਲ ਜਵਾਨੀ ਦੇ ਉੱਥੇ 84 'ਚ ਗਾਲ ਗਿਆ, ਫਿਰ 6 ਸਾਲ ਜੇਲ੍ਹ 'ਚ ਗਾਲਿਆ, ਆ ਕੇ ਘਰ ਵਸਾਉਣ ਲੱਗਾ, ਫਿਰ ਉਹਨੂੰ ਮਾਰਤਾ, ਔਰ ਫਿਰ ਵੀ ਕੌਮ ਲਈ ਜੀਂਦਾ ਸੀਗਾ ਉਹ ਬੰਦਾ, ਕੌਮ ਨੂੰ ਹੀ ਸਮਰਪਿਤ ਸੀਗਾ।
ਹੂੰ ਨਹੀਂ, ਹੁਣ ਸਾਡੀ ਪ੍ਰੋਬਲਮ ਇੱਕ ਜਾਣੀ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਪਹਿਲਾਂ ਹੀ ਸਾਨੂੰ ਬਿਪਤਾ ਬਣੀਓ ਆ ਵੀ ਗੁਰਦੁਆਰੇ ਬਣਾ ਬਣਾ ਕੇ ਇਹਨਾਂ ਨੇ ਪੂਜਾ ਦੇ ਸਥਾਨ ਬਣਾ ਬਣਾ ਕੇ ਸਾਡਾ ਸੱਤਿਆਨਾਸ਼ ਮਾਰਿਆ, ਉੱਥੇ ਭਿੰਡਰਾਂ ਵਾਲੇ ਦੇ ਨਾਂ ਤੇ ਇੱਕ ਪੂਜਾ ਦੀ ਜਗ੍ਹਾ ਹੋਰ ਬਣਾਤੀ, ਉਹਨੂੰ ਇਹ ਕੌਮ ਲਈ ਪ੍ਰਾਪਤੀ ਦੱਸੀ ਜਾਂਦੇ ਆ।
ਹਾਂਜੀ। ਹਾਂ, ਮਤਲਬ ਬਾਕੀ ਜਿਹੜੇ ਸ਼ਹੀਦਾਂ ਦੀ ਨਹੀਂ ਬਣੀ ਉਹ ਮੰਨੇ ਨਹੀਂ ਜਾ ਸਕਦੇ ਸ਼ਹੀਦ।
ਹਾਂ, ਨਾਲੇ ਬਿਲਕੁਲ ਬਿਲਕੁਲ ਗੁਰੂ ਸਾਹਿਬ ਦੇ ਵੇਲੇ ਕਿੰਨਿਆਂ ਸ਼ਹੀਦਾਂ ਦੀਆਂ ਉਸ ਵੇਲੇ ਯਾਦਗਾਰਾਂ ਬਣੀਆਂ ਆ।
ਬਿਲਕੁਲ ਹਾਂਜੀ।
ਗੁਰੂ ਸਾਹਿਬ ਹੈਰਾਨੀ ਆ ਜੀ, ਦੇਖੋ ਪਈ 7ਵੇਂ 8ਵੇਂ 9ਵੇਂ ਪਾਤਸ਼ਾਹ, ਉਹਨਾਂ ਦਾ ਇਤਿਹਾਸ ਜੇ ਪਾਸੇ ਰੱਖਦੇ ਹੋ, ਸਭ ਤੋਂ ਇੰਪੋਰਟੈਂਟ ਪਾਰਟ ਹੈਗਾ 10ਵੇਂ ਪਾਤਸ਼ਾਹ ਦਾ ਵੀ 14 ਜੰਗਾਂ ਲੜੀਆਂ।
ਹਾਂਜੀ।
ਇਤਿਹਾਸ ਇਹਨਾਂ ਦਾ ਇਹ ਨਹੀਂ ਦੱਸ ਰਿਹਾ ਕਿ ਉਹ ਅੰਮ੍ਰਿਤਸਰ ਆਏ ਹੋਣ, ਪਰ ਮੈਂ ਕਹਿੰਦਾ ਜੇ ਅਸੀਂ ਸਵਾਲ ਪੁੱਛਣਾ ਹੋਵੇ ਕਿ ਕੀ ਪੰਜਵੇਂ ਪਾਤਸ਼ਾਹ ਦੇ ਲਾਹੌਰ ਵਿੱਚ ਸ਼ਹੀਦੀ ਸਥਾਨ ਦੇ ਉੱਤੇ ਉਹ ਗਏ ਹੋਣਗੇ ਕਦੇ?
ਹਾਂ, ਉਹਨਾਂ ਦੀ ਕੋਸ਼ਿਸ਼ ਕੀਤੀ ਨਹੀਂ ਬਣਾਉਣ ਦੀ।
ਕੋਈ ਨਗਰ ਕੀਰਤਨ ਕੱਢਿਆ ਹੋਊਗਾ, ਕੋਈ ਸ਼ਹੀਦੀ ਸਮਾਗਮ ਕੀਤਾ ਹੋਊਗਾ ਉਹਨਾਂ ਨੇ, ਕੋਈ ਸ਼ਹੀਦੀ ਸਥਾਨ ਬਣਾਇਆ ਹੋਊਗਾ?
ਬਿਲਕੁਲ ਭਾਜੀ, 13 ਲੱਖ ਸ਼ਹੀਦ ਮੰਨਦੇ ਆ ਕੌਮ, ਕਈ ਵਾਰੀ ਲਿਖਿਆ ਵੀ 13 ਲੱਖ ਅੱਜ ਤੱਕ ਹੋ ਗਿਆ ਹੈ ਨਾ,
ਹੂੰ
ਤੇ 13 ਲੱਖ ਦੀਆਂ ਯਾਦਗਾਰਾਂ ਬਣ ਗਈਆਂ, ਉਹ ਸ਼ਹੀਦ ਨਹੀਂ ਹੈਗੇ
ਹੂੰ
ਹੈ ਨਾ। ਉਹ ਕੀ ਮਤਲਬ ਇਹ ਇੱਕ ਸਿਰਫ ਪਾਪਾਂ ਤੇ ਪਰਦਾ ਪਾਇਆ ਜਾ ਰਿਹਾ।
ਜਾਣੀ ਜੇ ਅੱਜ ਟਕਸਾਲ ਦੇ ਮੁਖੀ ਵੱਲੋਂ ਹਰਨਾਮ ਸਿੰਘ ਧੁੰਮੇ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸ਼ਹੀਦੀ ਸਥਾਨ ਤੇ ਉਹਦੀ ਫੋਟੋ ਲਾਉਣ ਲਈ ਬਾਦਲਾਂ ਨਾਲ ਯਾਰੀ ਲਾਉਣੀ ਜਾਇਜ਼ ਆ, ਕੀ ਉਦੋਂ ਗੁਰੂ ਗੋਬਿੰਦ ਸਿੰਘ ਨੂੰ ਔਰੰਗਜ਼ੇਬ ਨਾਲ ਦੋਸਤੀ ਕਰਕੇ ਨੌਵੇਂ ਪਾਤਸ਼ਾਹ ਦੀ ਦਿੱਲੀ ਦੇ ਵਿੱਚ ਇਦਾਂ ਯਾਦਗਾਰ ਨਹੀਂ ਸੀ ਬਣਵਾ ਲੈਣੀ ਚਾਹੀਦੀ?
ਪਹਿਲਾਂ ਹਾਂ, ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰਨਾ ਚਾਹੀਦਾ। ਹਲੇ ਕਿ ਉਹਦੇ ਮੁੰਡੇ ਦੇ ਨਾਲ ਗੁਰੂ ਸਾਹਿਬ ਫਿਰਦੇ ਵੀ ਰਹੇ ਆ, ਫਿਰ ਵੀ ਨਹੀਂ ਇਹ ਕੰਮ ਕਰਾਇਆ।
ਜਾਂ ਉਹ ਤਾਂ ਵਿਸ਼ਾ ਹੀ ਨਹੀਂ। ਉਹ ਤਾਂ ਕਹਿੰਦੇ ਵੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਪੈਦਾ ਹੀ ਅਸੀਂ ਤਾਂ ਪੈਦਾ ਹੀ ਇਸ ਕਰਕੇ ਹੋਏ ਆ ਵੀ ਭਾਈ ਆਪਣੀ ਜਿਹੜੀ ਮੰਜ਼ਿਲ ਆ, ਟੀਚਾ ਆ, ਉੱਤੇ ਜਾਵਾਂਗੇ, ਰਾਹ ਦੇ ਵਿੱਚ ਜੋ ਮਰਜ਼ੀ ਹੋਵੇ,
ਨਾਲੇ ਕਿਸੇ ਦੀ ਯਾਦਗਾਰ ਨਾ ਬਣਾਈ ਨਹੀਂ ਜਾਂਦੀ ਹੁੰਦੀ, ਕਿਸੇ ਦੀ ਯਾਦਗਾਰ ਤਾਂ ਉਹਦੇ ਕਰਮ ਹੁੰਦੇ ਆ।
ਕੰਮਾਂ ਕਰਕੇ ਬਣਨੀ ਆ, ਬਸ ਬਸ ਬਸ।
ਹਾਂ, ਉਹਦੇ ਕਰਮ ਯਾਦਗਾਰ, ਜੇ ਇਦਾਂ ਯਾਦਗਾਰਾਂ ਬਣਾਉਣ ਨਾਲ ਯਾਦਗਾਰਾਂ ਬਣਦੀਆਂ ਹੁੰਦੀਆਂ ਨਾ, ਤਾਂ ਹਿੰਦੂਆਂ ਦੇ ਬਹੁਤ ਯਾਦਗਾਰਾਂ ਆ, ਫਿਰ ਤਾਂ ਉਹਨੇ ਹਰ ਦੇਵਤਾ ਖੜਾ ਕੀਤਾ ਵਾ।
ਬਿਲਕੁਲ ਬਿਲਕੁਲ ਜੀ,
ਚਲੋ ਠੀਕ ਹੈ ਭਾਜੀ, ਇਹ ਸਵਾਲ ਹੈ, ਮੈਂ ਸਾਰੇ ਕੌਮ ਨੂੰ ਫਿਰ ਕਹਿੰਦਾ ਵੀ ਜ਼ਰੂਰ ਇਹਨਾਂ ਨੂੰ ਪੁੱਛੋ ਵੀ ਉਹਨੂੰ ਮਾਰਿਆ ਤਾਂ ਕਿਉਂ ਮਾਰਿਆ।
ਬਿਲਕੁਲ ਜੀ, ਬਿਲਕੁਲ। ਆਉਣ ਵਾਲੇ ਸਮੇਂ ਦੇ ਵਿੱਚ ਜਿਹਦੇ ਕੋਲ ਸਮਾਂ ਹੋਵੇ ਜੀ, ਟਕਸਾਲੀ ਜਿਹੜੀ ਵਿਚਾਰਧਾਰਾ ਦੇ ਨਾਲ ਸਹਿਮਤ ਆ ਵੀਰ, ਉਹਨਾਂ ਨੂੰ ਬੇਨਤੀ ਆ ਜ਼ਰੂਰ ਤੁਸੀਂ ਆ ਕੇ ਕਿ ਜਿੱਥੇ ਵੀ ਸਾਨੂੰ, ਅਸੀਂ ਨਹੀਂ ਕਹਿੰਦੇ ਸਾਨੂੰ ਦੱਸੋ, ਕੋਈ ਵੀਡੀਓ ਬਣਾਓ, ਦੱਸੋ, ਜਿੱਥੇ ਵੀ ਤੁਸੀਂ ਇਹਦੇ ਬਾਰੇ ਕੋਈ ਜਵਾਬ ਦੇਣਾ ਤਾਂ ਜ਼ਰੂਰ ਦਿਓ।
ਚਲੋ ਠੀਕ ਹੈ ਭਾਜੀ, ਸੁਣਦੇ ਪ੍ਰੋਗਰਾਮ।
Thank you ਜੀ, thank you.
ਬਿਲਕੁਲ ਜੀ, ਜਿੰਨੇ ਵੀ ਸਵਾਲ ਇਹਨਾਂ ਤੇ ਕੀਤੇ ਜਾਣ ਉਨੇ ਥੋੜੇ ਆ, ਠੀਕ ਆ।
ਰਾਈਟ, ਬਿਲਕੁਲ।
ਵੀ ਸਾਡੇ ਲਈ ਤਾਂ ਜਿਹੜਾ ਅਜੇ ਦੁਬਿਧਾ ਹੀ ਇਸ ਗੱਲ ਦੀ ਆ ਵੀ ਕਿਹਨੂੰ ਅਸੀਂ ਕੌਮ ਦਾ ਖੈਰ ਖਵਾਹ ਮੰਨੀਏ ਤੇ ਕਿਹਨੂੰ ਗਦਾਰ ਮੰਨੀਏ, ਕਿਹਦੇ ਪਿੱਛੇ ਲੱਗੀਏ, ਅਸੀਂ ਕਿਉਂ ਇਹਨਾਂ ਤੇ ਕਿੰਤੂ ਕਰੀਏ।
ਹੂੰ ਬਿਲਕੁਲ
ਮੈਂ ਕਹਿੰਦਾ ਅਸੀਂ ਤਾਂ ਸਾਰੀ ਜ਼ਿੰਦਗੀ ਇਹਨਾਂ ਦੇ ਨੌਕਰ ਲੱਗ ਸਕਦੇ ਹਾਂ, ਪਰ ਦੱਸਣ ਸਹੀ ਸਾਨੂੰ ਜਰਾ, ਠੀਕ ਹੈ।
ਬਿਲਕੁਲ। ਹੂੰ।
ਸਾਡੇ ਨਾਲ ਸਰੋਤੇ ਆ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਗੁਰਨਾਮ ਸਿੰਘ ਜੀ ਬੋਲ ਰਹੇ ਹਾਂ ਅੰਬਾਲਾ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ ਵੀਰ ਜੀ, ਵੀਰ ਦੀ ਥੋੜੀ ਜਿਹੀ ਗੱਲ ਬਿਲਕੁਲ ਇਹਨਾਂ ਨੇ ਜਿਹੜੀ ਹਰਮੰਦਰ ਸੰਧੂ ਬਾਰੇ ਕੀਤੀ ਹੈ, ਧੰਨਵਾਦ ਹੈ ਰੇਡੀਓ ਵਿਰਸਾ ਦਾ, ਜਿਹੜੀ ਉਸ ਵੀਰ ਦੀ ਅੱਜ ਸ਼ਹਾਦਤ ਜਿਹੜੀ ਹੈ ਕਿਸੇ ਅਰਥ ਲੱਗੀ ਹੈ ਤੇ ਉਹਦੀ ਕੋਈ ਗੱਲ ਦੁਨੀਆ ਸਾਹਮਣੇ ਅੱਜ ਆਈ ਹੈ।
ਹਾਂਜੀ,
ਉਹਨੂੰ ਗੁਰਨਾਮ ਸਿੰਘ ਵਡਾਲਾ ਸੀਗਾ ਜੀ, ਜਿਹਨੇ ਗੁਰਵਿੰਦਰ ਭੋਲੇ ਜੀ ਨੂੰ ਧੋਖੇ ਨਾਲ ਤੇ ਲਾਭ ਸਿੰਘ ਹਰੀ ਲੈ ਕੇ ਆਏ ਸੀ ਮੀਟਿੰਗ ਕਰਨ ਲਈ, ਦਲਜੀਤ ਬਿੱਟੂ ਨਾਲ ਸੀਗਾ ਤੇ ਉੱਥੇ ਬੁਲਾ ਕੇ ਤੇ ਇਹਨਾਂ ਨੇ ਉਹਦਾ ਸਿਰ ਵੱਢਿਆ ਸੀਗਾ ਵਡਾਲੇ ਨੇ, ਕਿਉਂਕਿ ਗੱਲ ਉਹ ਕਹਿੰਦਾ ਸੀ ਵੀ ਸੰਤ ਸ਼ਹੀਦ ਹੈ ਤੇ ਇਹ ਕਹਿੰਦਾ ਸੀ ਸੰਤ ਸ਼ਹੀਦ ਨਹੀਂ ਗਾ।
ਹਾਂ, ਯਾ, ਹੂੰ, ਯਾ, ਹੂੰ, ਯਾ,
ਉਸ ਇੰਨੀ ਬਹਿਸ ਤੋਂ ਬੰਦਾ ਬਹੁਤ ਰੋਸ਼ਨ ਦਿਮਾਗ ਸਾਥੀ ਸੀਗਾ ਇਹਨਾਂ ਦਾ, ਹਰਮੰਦਰ ਸੰਧੂ ਜੀ ਦਾ ਬਹੁਤ ਨੇੜਲੇ ਸਾਥੀਆਂ ਚੋਂ ਸੀਗਾ, ਉਹਨੂੰ ਮਾਰਿਆ ਸੀਗਾ।
ਹੂੰ,
ਉਦੋਂ ਸੰਧੂ ਜੇਲ੍ਹ 'ਚ ਸੀਗਾ।
ਯਾ, ਯਾ,
ਫਿਰ ਜਦੋਂ ਸੰਧੂ ਜੇਲ੍ਹ ਤੋਂ ਜਿਹੜੀ ਆ ਏਕਤਾ ਹੋਈ ਨਾ ਲੌਂਗੋਵਾਲ ਵਾਲੀ, ਉਹ ਚਿੱਠੀ 3 ਸਫੇ ਦੀ ਰਾਜੀਵ ਗਾਂਧੀ ਨੂੰ ਜੋਧਪੁਰ ਜੇਲ੍ਹ ਤੋਂ ਹਰਮੰਦਰ ਸੰਧੂ ਨੇ ਲਿਖੀ ਸੀਗੀ।
ਹੂੰ, ਹੂੰ,
ਉਹ ਚਿੱਠੀ ਆਧਾਰ ਬਣੀ ਸੀ ਸਾਰੇ ਸਮਝੌਤੇ ਦੀ।
ਯਾ,
ਸਮਝੌਤਾ ਸ਼ਾਇਦ ਫੈਡਰੇਸ਼ਨ ਤੇ ਹਰਮੰਦਰ ਸੰਧੂ ਨਾਲ ਹੀ ਹੁੰਦਾ, ਜਿਹਨੂੰ ਹਾਈਜੈਕ ਕਰ ਲਿਆ ਗਿਆ ਤੇ ਲੌਂਗੋਵਾਲ ਨਾਲ ਹੋਇਆ।
ਹੂੰ, ਯਾ।